ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਲੇਰਕੋਟਲਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਜ਼ਿਲ੍ਹਾ ਮੁਖੀ ਡਾਕਟਰ ਸਿਮਰਨ ਕੌਰ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਡੀਐਸਪੀ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ, ਜੋ ਦਿੱਲੀ ਗੇਟ ਤੋਂ ਸਦਰ ਬਾਜ਼ਾਰ ਵੱਲ ਈਦ ਦੇ ਤਿਉਹਾਰ ਕਰਕੇ ਭੀੜ ਨੂੰ ਦੇਖਦੇ ਹੋਏ ਰੂਟ ਦੇ ਵਿੱਚ ਤਬਦੀਲੀ ਕੀਤੀ ਗਈ। ਡੀਐਸਪੀ ਸਾਹਿਬ ਨੇ ਦੱਸਿਆ ਕਿ ਸਾਡਾ ਮਕਸਦ ਲੋਕਾਂ ਦੇ ਦਿਲਾਂ 'ਚੋਂ ਡਰ ਖੌਫ ਨੂੰ ਕੱਢਣਾ ਤੇ ਮਾੜੇ ਅਨਸਰਾਂ ਨੂੰ ਇਸ ਫਲੈਗ ਮਾਰਚ ਦੇ ਰਾਹੀਂ ਚੇਤਾਵਨੀ ਦੇਣਾ ਹੈ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨਾਂ ਕਰਕੇ ਜਿਹੜਾ ਕੋਡ ਆਫ ਕੰਡਕਟ ਹੈ, ਉਹ ਲਾਗੂ ਹੈ। ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਡਾਕਟਰ ਸਿਮਰਤ ਕੌਰ ਜੀ ਆਈਪੀਐਸ ਜੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਅੱਜ ਸਬ ਡਿਵੀਜ਼ਨ ਮਲੇਰਕੋਟਲਾ ਦੇ ਏਰੀਆ ਵਿੱਚ ਮੈਂ ਖੁਦ ਆਪਣੇ ਐਸਐਚਓ ਸਾਹਿਬਾਨ, ਜਿਹੜੇ ਮੇਰੇ ਐਸਐਚਓ ਸਿਟੀ ਵਨ ਤੇ ਐਸਐਚਓ ਸਿਟੀ ਟੂ, ਨਾਲ ਏਆਰਪੀ ਟੀਮਾਂ, ਈਆਰਬੀ ਟੀਮਾਂ, ਪੀਸੀਆਰ, ਟ੍ਰੈਫਿਕ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇੱਕ ਅੱਜ ਕਿਉਂਕਿ ਅ, ਜੁੰਮੇ ਦੀ ਨਮਾਜ਼ ਵੀ ਅਦਾ ਹੋਣੀ ਹੈ ਤੇ ਨਾਲ ਹੀ ਅੱਜ ਗੁੱਡ ਫਰਾਈਡੇ ਵੀ ਹੈ, ਅਸੀਂ ਆਪਣੇ ਮਲੇਰਕੋਟਲਾ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੱਬਾਂ ਭਾਰ ਹਾਂ, ਅਸੀਂ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਹਾਂ। ਹਰ ਤਿਉਹਾਰ ਪੂਰੇ ਚਾਅ ਨਾਲ ਮਨਾਏ ਜਾਣ ਤੇ ਬਾਕੀ ਅੱਜ ਅਸੀਂ ਫਲੈਗ ਮਾਰਚ ਕਰਕੇ ਉਹਨਾਂ ਗੁੰਡਾ ਅਨਸਰਾਂ ਨੂੰ ਵੀ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੀਆਂ ਗਤੀਵਿਧੀਆਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਅਸੀਂ ਤੁਹਾਡੀ ਖੁੰਭ ਠੱਪਣ 'ਚ ਕੋਈ ਦੇਰ ਨਹੀਂ ਲਾਵਾਂਗੇ। ਬਾਕੀ ਤੁਹਾਡਾ ਸਾਰਾ ਪ੍ਰੈਸ ਦਾ ਅਸੀਂ ਧੰਨਵਾਦੀ ਹਾਂ, ਤੁਸੀਂ ਸਾਨੂੰ ਸਹਿਯੋਗ ਦਿੰਦੇ ਹੋ।
ਤਿਉਹਾਰ ਚੱਲ ਰਹੇ, ਰੋਜ਼ੇ ਚੱਲ ਰਹੇ ਨੇ, ਹੁਣ ਤਾਂ ਸ਼ਾਪਿੰਗ ਸ਼ੁਰੂ ਹੋ ਗਈ। ਜਿਵੇਂ ਤੁਸੀਂ ਦੇਖ ਰਹੇ ਹੋ, ਵੱਡੇ ਜਾਮ ਲੱਗਦੇ ਨੇ, ਇਹਨਾਂ ਦੇ ਜਿਹੜੇ ਆਟੋ ਰਿਕਸ਼ੇ ਜਿਹੜੇ ਬਾਜ਼ਾਰਾਂ 'ਚ ਛੋਟੇ ਵੜਦੇ ਨੇ, ਇਹਨਾਂ ਦਾ ਕੀ ਟ੍ਰੈਫਿਕ ਸਮੱਸਿਆ ਬਾਰੇ ਕੀ ਕਰ ਰਹੇ?
ਇਹ ਦੇਖੋ, ਦੋ ਤਰ੍ਹਾਂ ਦੀਆਂ ਗੱਲਾਂ ਹੈ, ਮੈਰਿਟ ਤੇ ਡੀਮੈਰਿਟ ਦੋਨੋਂ ਹੈ। ਹੁਣ ਜੇ ਅਸੀਂ ਈ ਰਿਕਸ਼ਾ ਨੂੰ ਬਿਲਕੁਲ ਬੰਦ ਕਰਦੇ ਹਾਂ ਤਾਂ ਜਿਹੜੇ ਲੋਕ ਵਿਚਾਰੇ ਇਹਨਾਂ ਤੇ ਹੀ ਡਿਪੈਂਡੈਂਟ ਨੇ, ਜਿਹਨਾਂ ਨੇ ਸਾਰੀ ਖਰੀਦਦਾਰੀ ਇਹਨਾਂ ਤੇ ਕਰਨੀ ਹੈ, ਤਾਂ ਉਹ ਪ੍ਰਭਾਵਿਤ ਹੋਣਗੇ। ਤਾਂ ਅਸੀਂ ਇਹਦੇ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਇਹ ਗੱਲ ਹੈਗੀ ਹੈ, ਅਸੀਂ ਇੱਕ ਯੂਨੀਫਾਰਮਿਟੀ ਬਣਾ ਰਹੇ ਹਾਂ ਕਿ ਇਹਨਾਂ ਤੇ ਅਸੀਂ ਜਿਹੜੇ ਯੂਨੀਕ ਆਈਡੀ ਨੰਬਰ ਇਹਨਾਂ ਨੂੰ ਦਵਾਂਗੇ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਅਸੀਂ ਇਹਨਾਂ ਨੂੰ ਯੂਨੀਕ ਆਈਡੀ ਨੰਬਰ ਦੇ ਕੇ ਬਕਾਇਦਾ ਇਹਨਾਂ ਦੇ ਨੰਬਰ ਜਿਹੜੇ ਹੈਗੇ ਆ, ਉਹ ਅਸੀਂ ਆਟੋ ਦੇ ਪਿੱਛੇ ਡਿਸਪਲੇ ਕਰਾਵਾਂਗੇ, ਤਾਂ ਕਿ ਇਹ ਪਤਾ ਲੱਗੇ ਕਿ ਇਸ ਈ ਰਿਕਸ਼ਾ ਦਾ ਮਾਲਕ ਕੌਣ ਹੈ ਤੇ ਉਹਦੀ ਜਿਹੜੀ ਆਇਡੈਂਟੀਟੀ ਕੀ ਹੈ। ਅਸੀਂ ਸਾਰੇ ਵੇਰਵੇ ਜਿਹੜੇ ਹੈਗੇ ਆ, ਉਹ ਆਪਣੇ ਤੌਰ ਤੇ ਅ, ਸਾਡਾ ਡੀਪੀਓ ਜ਼ਿਲ੍ਹਾ, ਜਿਹੜਾ ਸਾਡੇ ਪੁਲਿਸ ਦਾ ਆਫਿਸ ਹੈ, ਉਹਦੇ ਵਿੱਚ ਸਾਰੇ ਵੇਰਵੇ ਅਸੀਂ ਰੱਖਾਂਗੇ।